ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਬਾਣੀਆਂ ਦੀ ਸਭ ਤੋਂ ਉੱਚੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ, ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਦੂਰੋਂ ਦੇਸਾਂ ਪ੍ਰਦੇਸਾਂ ਤੋਂ ਚੱਲ ਕੇ ਆਈ ਸਾਧ ਸੰਗਤ, ਇਸ ਮੁਲਕ ਦੇ ਕੋਨੇ-ਕੋਨੇ ਤੋਂ ਚੱਲ ਕੇ ਆਈ ਸਾਧ ਸੰਗਤ, ਆਪ ਜੋ ਸ਼ਰਧਾਂਜਲੀਆਂ ਸ਼ਰਧਾ ਦੇ ਫੁੱਲ ਲੈ ਕੇ ਆਏ ਹੋ, ਆਪ ਦੇ ਚੱਲੇ ਹੋਏ ਹਰ ਕਦਮ ਨੂੰ ਅਸੀਂ ਨਤਮਸਤਕ ਹੁੰਨੇ ਆ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਇਸ ਟਰਸਟ ਦੇ ਸਾਰੇ ਮੈਂਬਰਾਂ ਦਾ, ਜਿਨ੍ਹਾਂ ਨੇ ਹੰਬਲਾ ਮਾਰਿਆ। ਸੰਤ ਬਾਬਾ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਦੀ ਨਿਗਰਾਨੀ ਹੇਠ ਸੁਖਵਿੰਦਰ ਜੀ ਸਿੰਘ ਜੀ, ਬਾਬਾ ਜਸਵਿੰਦਰ ਸਿੰਘ ਜੀ, ਮਹਾਂਪੁਰਖ ਬਾਬਾ ਹਰਪਾਲ ਸਿੰਘ ਜੀ, ਇਹਨਾਂ ਦੀ ਨਿਗਰਾਨੀ ਹੇਠ, ਇਹਨਾਂ ਦੀ ਸਹਾਇਤਾ ਦੇ ਨਾਲ ਅਤੇ ਹੋਰ ਟਰਸਟ ਦੇ ਜਿੰਨੇ ਮੈਂਬਰ ਨੇ, ਉਹਨਾਂ ਨੇ ਅੱਜ ਦੀ ਇਹ ਜੋ ਕਾਰਵਾਈ ਕੀਤੀ ਹੈ, ਸੜਕਾਂ ਬਣਵਾਈਆਂ ਨੇ, ਟੈਂਟਸ ਦਾ ਕੰਮ, ਲੰਗਰ ਦਾ ਕੰਮ, ਹੋਰ ਬਹੁਤ ਸਾਰੇ ਕੰਮ ਨੇ। ਸ਼੍ਰੀਮਾਨ ਜੀ ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ। ਮੈਂ ਸਾਰਿਆਂ ਦਾ ਰਿਣੀ ਹਾਂ, ਬਹੁਤ ਧੰਨਵਾਦੀ ਹਾਂ। ਜਿਨ੍ਹਾਂ ਦਾ ਨਾਮ ਨਹੀਂ ਵੀ ਲਿਆ ਗਿਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਇੰਨਿਆਂ ਦਾ ਨਾਂ ਲੈਣ ਲੱਗੇ ਤਾਂ ਫਿਰ 15-20 ਮਿੰਟ ਇੱਥੇ ਹੀ ਨਿਕਲ ਜਾਣਗੇ। ਮੈਨੂੰ ਕਈ ਫਰਮਾਇਸ਼ਾਂ ਆਉਂਦੀਆਂ ਨੇ ਕਿ ਅੱਜ ਪਿਤਾ ਜੀ ਦਾ ਦਿਨ ਹੈ, ਕੋਈ ਉਹਨਾਂ ਦੇ ਬਾਰੇ ਤੁਸੀਂ ਆਪਣੀ ਬਚਪਨ ਦੀ ਗੱਲ ਦੱਸੋ ਜਿਹੜੀ ਤੁਹਾਡੇ ਨਾਲ ਬੀਤੀ ਹੋਵੇ। ਗੱਲਾਂ ਤਾਂ ਬਹੁਤ ਬੀਤੀਆਂ, ਕਿਉਂਕਿ ਮੈਨੂੰ ਬੇਹੱਦ ਪਿਆਰ ਕਰਦੇ ਸੀ। ਇੱਕ ਤਰੀਕੇ ਦਾ ਸਮਝ ਲਓ ਵੀ ਫੇਵਰਟ ਸਨ। ਕੋਈ ਗੱਲ ਮੇਰੇ ਤੋਂ ਲੁਕਾਉਂਦੇ ਨਹੀਂ ਸੀ, ਹਰ ਗੱਲ ਮੇਰੇ ਨਾਲ ਖੁੱਲ੍ਹ ਕੇ ਕਰਦੇ ਹੁੰਦੇ ਸੀ, ਚਾਹੇ ਉਹ ਗੁਰਬਾਣੀ ਵਿਚਾਰ ਹੋਵੇ, ਚਾਹੇ ਉਹ ਫਾਈਨੈਂਸ ਦੀ ਗੱਲ ਹੋਵੇ। ਜਦੋਂ ਯੂਪੀ ਤੋਂ ਅਸੀਂ ਆਪਣਾ ਫਾਰਮ ਵੇਚਿਆ ਪਿਤਾ ਜੀ ਨੇ, ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਚਿੱਠੀ ਪਾਈ ਕਿ ਮੈਂ ਫਾਰਮ ਵੇਚਣ ਲੱਗਿਆ, ਇਸ ਫਾਰਮ ਦੀ ਜ਼ਮੀਨ ਦਾ ਜੋ ਪੈਸਾ ਆਏਗਾ ਉਹਨੂੰ ਕਿੱਥੇ ਲਾਇਆ ਜਾਵੇ।
ਮੈਂ ਆਪਣੇ ਭਰਾ ਨਾਲ ਗੱਲ ਕੀਤੀ, ਦੋਨਾਂ ਭਰਾਵਾਂ ਨੇ ਸਲਾਹ ਕਰਕੇ ਅਸੀਂ ਕਿਹਾ, ਪਿਤਾ ਜੀ, ਤੁਹਾਡਾ ਜਿੱਥੇ ਦਿਲ ਕਰਦਾ, ਜਿਹੜੇ ਰੂਪ ਵਿੱਚ ਜੀ ਕਰਦਾ, ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਕਰੋ, ਅਸੀਂ ਉਸ 'ਚ ਬਹੁਤ ਖੁਸ਼ੀ ਮਾਣਾਂਗੇ, ਉਸ 'ਚ ਬਹੁਤ ਆਨੰਦ ਮਹਿਸੂਸ ਕਰਾਂਗੇ। ਤੇ ਉਹ ਗੱਲ ਸੱਚੀ ਹੋਈ। ਉਹਨਾਂ ਨੇ ਸਾਰੀ ਜ਼ਮੀਨ ਸਭ ਕੁਝ ਵਿੱਚੇ ਸਾਡੇ ਹਿੱਸੇ ਸਾਰਿਆਂ ਦੇ ਇੱਥੇ ਪਾ ਕੇ Ratwara Sahib ਦੀ ਧਰਤੀ ਦੇ ਉੱਤੇ ਉਹ ਰੰਗ ਲਾਏ ਜੋ ਅੱਜ ਤੁਹਾਡੇ ਸਾਹਮਣੇ ਨੇ। ਤੇ ਉਸ ਧਰਤੀ ਨੂੰ ਗਾਹਾਂ ਪ੍ਰਫੁੱਲਤ ਕੀਤਾ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਤੇ ਬਾਬਾ ਹਰਪਾਲ ਸਿੰਘ ਜੀ ਤੇ ਇਹਨਾਂ ਦੇ ਸਾਰੇ ਸਹਿਯੋਗੀਆਂ ਨੇ ਤੇ ਟਰਸਟ ਦੇ ਮੈਂਬਰਾਂ ਨੇ ਅਣਥੱਕ ਮਿਹਨਤ ਕੀਤੀ, ਦੇਸ਼ ਪ੍ਰਦੇਸ਼ਾਂ ਵਿੱਚ ਗਏ, ਉੱਥੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਪ੍ਰਚਾਰ ਕੀਤਾ। ਤੇ ਹੁਣ ਇੱਥੋਂ ਦੇ ਆਪਣੇ ਮੁਖੀ ਤੇ ਹੋਰ ਸੱਜਣ ਸਾਰੇ ਉਹ ਵੀ ਪ੍ਰਦੇਸ਼ਾਂ ਵਿੱਚ ਇਹੀ ਮੈਸੇਜ ਲੈ ਕੇ ਜਾਂਦੇ ਨੇ ਕਿ ਗੁਰੂ ਨਾਨਕ ਦੇਵ ਜੀ ਦਾ ਯੂਨੀਵਰਸਲ ਮੈਸੇਜ ਕੀ ਹੈ, ਅਸੀਂ ਉਹਨੂੰ ਕਿਸ ਤਰ੍ਹਾਂ ਦੇ ਨਾਲ ਅੱਗੇ ਚਲਾ ਸਕਦੇ ਹਾਂ। ਸੋ ਇਸ ਕਰਕੇ ਕਈ ਵਾਰੀ ਮੇਰਾ ਇਹ ਫਰਜ਼ ਬਣਦਾ ਕਿ ਮੈਂ ਉਹਨਾਂ ਦੀ ਗੱਲ ਦੀ ਸੇਧ ਦੀ ਗੱਲ ਕਰਾਂ, ਲੇਕਿਨ ਕਈ ਕਹਿੰਦੇ ਨੇ ਕਿ ਨਹੀਂ, ਉਹਨਾਂ ਦੇ ਨਾਲ ਤੁਹਾਡੀ ਬੀਤੀ ਹੋਈ ਹੱਡ ਬੀਤੀ ਦੀ ਕੋਈ ਗੱਲ ਸੁਣਾਓ। ਸੋ ਉਹਦੇ ਵਿੱਚ ਇਸ ਤਰ੍ਹਾਂ ਹੈ, ਗੱਲਾਂ ਤਾਂ ਬਹੁਤ ਹੁੰਦੀਆਂ ਸੀ। ਮੇਰੇ ਕੋਲ ਪਿਤਾ ਜੀ ਜਦੋਂ ਛੋਟਾ ਹੁੰਦਾ ਸੀ ਉਦੋਂ ਵੀ, ਬੜੇ ਹੋਣ ਤੱਕ ਜਦੋਂ ਮੇਰੇ ਕੋਲ ਅਮਰੀਕਾ ਆਉਂਦੇ ਸੀ, ਮੈਂ ਉਹਨਾਂ ਦੇ ਨਾਲ ਮੰਜੇ ਤੇ ਅਸੀਂ ਇਕੱਠੇ ਹੀ ਪੈ ਜਾਂਦੇ ਹੁੰਦੇ ਸੀ। ਅਸੀਂ ਫਿਰ ਸਵਾਲ ਜਵਾਬ ਕਰਨੇ ਆਪਸ 'ਚ, ਉਹਨਾਂ ਨੇ ਮੈਨੂੰ ਜਵਾਬ ਦੇਣੇ। ਤੇ ਮੈਂ ਇੱਕ ਦਿਨ ਸਵਾਲ ਕੀਤਾ, ਮੈਂ ਪਿਤਾ ਜੀ ਤੁਸੀਂ ਪੜ੍ਹਦੇ ਹੁੰਦੇ ਹੋ ਬੜੀ ਜ਼ੋਰ ਦੀ ਧਾਰਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ। ਤੁਹਾਨੂੰ ਸਾਰਿਆਂ ਨੂੰ ਆਉਂਦਾ ਹੈ ਨਾ, ਬੋਲਿਆ ਕਰੋ। ਮੈਂ ਨਾ ਬੋਲਣ ਨੂੰ ਨਹੀਂ ਕਹਿ ਰਿਹਾ, ਮੈਂ ਕਹੂੰਗਾ ਬੋਲੋ, ਜ਼ਰੂਰ ਬੋਲੋ। ਤੇ ਮੈਂ ਕਿਹਾ ਵੀ ਗੁਰੂ ਇਹਦਾ ਕੋਟ ਪੈਂਡਾ ਲੱਖਾਂ ਹੀ ਕਦਮ ਚੱਕ ਕੇ ਆਉਂਦਾ, ਕੀ ਇਹ ਮੈਨੂੰ ਜਰਾ ਗੱਲ ਸਮਝਾਓ ਕੀ ਗੱਲਬਾਤ ਹੈ। ਕਹਿੰਦੇ ਅਸੀਂ ਐ ਪਏ ਸੀ ਮੰਜੇ 'ਚ, ਕਹਿੰਦੇ ਚੱਲ ਬਹਿ ਜਾ 2 ਮਿੰਟ ਉੱਤੇ, ਮੈਂ ਤੈਨੂੰ ਦੱਸ ਹੀ ਦਿੰਦਾ। ਮੈਂ ਬੈਠ ਗਿਆ ਉੱਥੇ। ਜੋ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਸੱਚ ਦਾ ਕਦਮ ਪੱਟਦਾ ਹੈ ਤਾਂ ਇਹ ਬ੍ਰਹਿਮੰਡ, ਇਹ ਯੂਨੀਵਰਸ, ਸਾਰੇ ਯੂਨੀਵਰਸਲ ਦੀਆਂ ਐਨਰਜੀਜ਼ ਉਹਦੇ ਵੱਲ ਲੱਖਾਂ ਕਦਮ ਪੱਟਦੀਆਂ ਨੇ।
ਜੋ ਮਨੁੱਖ ਜਦੋਂ ਆਪਣੇ ਅੰਦਰੋਂ ਹੰਕਾਰ ਨੂੰ ਕੱਢ ਕੇ, ਆਪਣੇ ਅੰਦਰੋਂ ਡਰ ਨੂੰ ਕੱਢ ਕੇ, ਇੱਕ ਸਚਾਈ ਦਾ ਪਥ ਚੁਣ ਕੇ ਆਰਾਧਨਾ ਕਰਦਾ ਹੈ ਗੁਰੂ ਨੂੰ ਪ੍ਰਾਪਤ ਕਰਨ ਦੀ, ਕਿਉਂਕਿ ਇਹ ਜੋ ਮਾਰਗ ਹੈ ਇਹ ਗੁਰੂ ਦੇ ਘਰ 'ਚ ਹੀ ਹੋ ਕੇ ਜਾਂਦਾ ਹੈ, ਉਹਦੇ ਨਾਲ ਹੋ ਕੇ ਜਾਂਦਾ, ਇਕੱਲਿਆਂ ਤੋਂ ਇਹ ਮਾਰਗ ਨਹੀਂ ਮਿਲਦਾ। ਕਿਸੇ ਦਾ ਹੱਥ ਫੜ ਕੇ ਗੁਰੂ ਫਿਰ ਉਹਦਾ ਹੱਥ ਫੜ ਲੈਂਦਾ, ਉਹਨੂੰ ਔਕੜਾਂ ਤੋਂ ਵੀ ਬਚਾਉਂਦਾ, ਉਹਦਾ ਨਾਲ ਨਾਲ ਚੱਲ ਕੇ ਥਾਂ ਥਾਂ ਤੇ ਉਹਦੀ ਸਹਾਇਤਾ ਕਰਦਾ। ਜਦੋਂ ਮਨੁੱਖ ਦੀ ਚਾਹਤ ਹੁੰਦੀ ਹੈ, ਮੈਨੂੰ ਇਨਸਾਨ ਕਹਿਣਾ ਚਾਹੀਦਾ ਹੈ, ਜੋ ਇਨਸਾਨ ਦੀ ਚਾਹਤ ਹੁੰਦੀ ਹੈ ਕਿ ਮੈਂ ਕੁਝ ਪਵਿੱਤਰਤਾ ਵੱਲ ਜਾਵਾਂ, ਕੁਝ ਪਿਓਰਿਟੀ ਵੱਲ ਜਾਵਾਂ, ਕੁਝ ਧਰਮ ਵੱਲ ਜਾਵਾਂ, ਉਹ ਜਗਿਆਸਾ ਪੈਦਾ ਕਰਦਾ ਆਪਣੇ ਅੰਦਰ। ਉਹ ਜਗਿਆਸਾ ਪੈਦਾ ਕਰਕੇ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਉਸ ਦੀ ਪੂਰਤੀ ਕਰਨਾ ਚਾਹੁੰਦਾ ਹੈ ਕਿ ਆਹ ਮੇਰੇ ਅੰਦਰ ਕੁਝ ਕਮੀ ਹੈ। ਜਿਵੇਂ ਮਹਾਤਮਾ ਬੁੱਧ ਸੀ, ਕਿੰਨੇ ਸਾਲ ਘੁੰਮਦਾ ਰਿਹਾ, ਕਿੰਨੇ ਸਾਲ ਘੁੰਮਦਾ ਰਿਹਾ, ਫਿਰ ਉਹ ਬਿਹਾਰ ਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਮਹਾਤਮਾ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਆਪਣੇ ਪਾਸ ਉਹਨੂੰ ਥੋੜ੍ਹੀ ਸਿੱਖਿਆ ਦਿੱਤੀ। ਫਿਰ ਉਹ ਕਹਿੰਦੇ ਵੀ ਇਸ ਤੋਂ ਅੱਗੇ ਮੈਨੂੰ ਨਹੀਂ ਪਤਾ, ਹੁਣ ਤੂੰ ਜਾਣ, ਜਿੱਦਣ ਤੂੰ ਜਾਣ ਜੇ ਆ ਕੇ ਮੈਨੂੰ ਦੱਸ ਦੇ। ਉਹਨਾਂ ਨੇ 12 ਸਾਲ ਤਪੱਸਿਆ ਤੋਂ ਬਾਅਦ ਨਿਰਵਾਣਾ ਹਾਸਲ ਕੀਤਾ। ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਿ ਉਸ ਗੁਰੂ ਕੋਲ ਪਹੁੰਚੇ, ਜਾ ਕੇ ਉਹਨਾਂ ਨੂੰ ਮੱਥਾ ਟੇਕਿਆ ਤੇ ਕਿਹਾ ਕਿ ਸਵਾਮੀ ਜੀ, ਇਹ ਤੋਂ ਅੱਗੇ ਕਹਾਣੀ ਆ ਹੈ। ਲੇਕਿਨ ਉਨੀ ਦੇਰ ਉਹ ਜਗਿਆਸਾ ਵਿੱਚ ਤੁਰੇ ਫਿਰਦੇ ਸੀ। ਅਸੀਂ ਵੀ ਸਾਰੇ ਜੋ ਇੱਥੇ ਆਉਂਦੇ ਹਾਂ, ਚੱਲ ਕੇ ਸਮਾਗਮਾਂ ਤੇ ਆਉਂਦੇ ਹਾਂ, ਅਸੀਂ ਕੁਝ ਸਿੱਖਣ ਲਈ ਆਉਂਦੇ ਹਾਂ। ਸਾਡੇ ਅੰਦਰ ਕੋਈ ਚਾਹਤ ਹੋਣੀ ਚਾਹੀਦੀ ਹੈ। ਜੇ ਨਹੀਂ ਵੀ ਹੈ ਤਾਂ ਇੱਕ ਚਾਹਤ ਪੈਦਾ ਕਰੋ ਕਿ ਅੱਜ ਮੈਂ ਕੁਛ ਨਾ ਕੁਛ ਤਾਂ ਇੱਕ ਚੀਜ਼ ਤਾਂ ਸਿੱਖ ਕੇ ਜਾਣਾ ਹੀ ਹੈ। ਕਿੰਨੇ ਸਮਾਗਮ ਹੋ ਚੁੱਕੇ ਨੇ, ਓਨੀਆਂ ਤੁਹਾਡੇ ਅੰਦਰ ਤੁਹਾਡੀਆਂ ਖੁਆਇਸ਼ਾਂ ਦੀ ਪੂਰਤੀ ਹੋ ਜਾਣੀ। ਅੱਜ ਵੀ ਤੁਸੀਂ ਜੇ ਕੋਈ ਖੁਆਇਸ਼ ਲੈ ਕੇ ਆਏ ਹੋ ਕਿ ਮੈਂ ਇਸ ਸਮਾਗਮ ਤੋਂ ਇੱਕ ਲੈਸਨ ਤਾਂ ਜ਼ਰੂਰ ਲੈ ਕੇ ਜਾਣਾ, ਚਾਹੇ ਕੁਛ ਵੀ ਹੋਵੇ, ਜਦੋਂ ਤੁਹਾਡੇ ਅੰਦਰ ਇਹ ਚੀਜ਼ ਦੀ ਉਤਪਤੀ ਹੋਵੇਗੀ ਤਾਂ ਤੁਸੀਂ ਸਮਝ ਲਓ ਸੱਚੇ ਮਨ ਦੇ ਨਾਲ, ਸੱਚੇ ਪਿਆਰ ਦੇ ਨਾਲ, ਸੱਚੀ ਚਾਹਤ ਦੇ ਨਾਲ ਤੁਸੀਂ ਇੱਕ ਕਦਮ ਪੱਟ ਲਿਆ।
ਹੈਰਾਨ ਹੋ ਜਾਓਗੇ ਕਿ ਉਸੇ ਹੀ ਦਿਨ ਜਦੋਂ ਇੱਥੇ ਕੀਰਤਨ ਹੋਵੇਗਾ, ਜਦੋਂ ਵਿਆਖਿਆ ਹੋਵੇਗੀ, ਜਦੋਂ ਮਹਾਂਪੁਰਖ ਇੱਥੇ ਕੀਰਤਨ ਕਰਨਗੇ, ਤੁਹਾਨੂੰ ਤੁਹਾਡੀਆਂ ਗੱਲਾਂ ਦਾ ਜਵਾਬ ਮਿਲਣਾ ਸ਼ੁਰੂ ਹੋ ਜਾਏਗਾ ਔਰ ਤੁਸੀਂ ਕਹੋਗੇ ਕਿ ਹਾਂ, ਉਹ ਕਿਸ ਤਰ੍ਹਾਂ ਹੁੰਦਾ ਹੈ। ਇਹ ਬੜਾ ਸੌਖਾ ਤਰੀਕਾ ਹੈ ਕਿ ਵਾਹਿਗੁਰੂ ਨੇ ਸਭ ਕੁਝ ਇੱਥੇ ਹੀ ਰੱਖਿਆ ਹੋਇਆ ਹੈ। ਇੱਥੇ ਹੀ ਉਹ ਵੇਵਸ ਫਿਰਦੀਆਂ ਨੇ, ਇੱਥੇ ਹੀ ਉਹ ਫ੍ਰੀਕੁਐਂਸੀਆਂ ਨੇ ਜੋ ਯੂਨੀਵਰਸ ਦੇ ਸ਼ੁਰੂ ਤੋਂ ਲੈ ਕੇ ਖੰਡਾਂ ਬ੍ਰਹਮੰਡਾਂ ਤੋਂ ਚੱਲਦੀਆਂ ਹੋਈਆਂ ਸਾਡੇ ਵਿੱਚ ਦੀ ਹੋ ਕੇ ਨਿਕਲ ਰਹੀਆਂ ਨੇ। ਜਦੋਂ ਅਸੀਂ ਪੂਰੇ ਇੱਕ ਮਿੱਕ ਹੋ ਕੇ ਇੱਕ ਦਰਖਾਸਤ ਕਰਦੇ ਹਾਂ, ਇੱਕ ਖੁਆਇਸ਼ ਦੀ ਉਤਪਤੀ ਕਰਦੇ ਹਾਂ, ਤਾਂ ਬ੍ਰਹਿਮੰਡ ਉਹਦੀਆਂ ਐਨਰਜੀਜ਼ ਉਹ ਕਿਸੇ ਦੇ ਥਰੂ ਹੋ ਕੇ, ਕਿਸੇ ਮਹਾਂਪੁਰਖ ਦੇ ਅੰਦਰ ਦੀ ਹੋ ਕੇ ਤੁਹਾਡੇ ਪਾਸ ਪਹੁੰਚ ਜਾਂਦੀਆਂ ਨੇ। ਉਹ ਤੁਹਾਡਾ, ਤੁਸੀਂ ਇੱਕ ਕਦਮ ਪੱਟਿਆ, ਬ੍ਰਹਿਮੰਡ ਨੇ ਤਾਂ ਪਤਾ ਨਹੀਂ ਲੱਖਾਂ ਕਦਮ ਪੱਟ ਤੇ ਤੁਹਾਡੇ ਤੱਕ ਪਹੁੰਚਣ, ਤੁਹਾਡੇ ਮਨ ਦੀ ਕਾਮਨਾ ਦੀ ਪੂਰਤੀ ਕਰਨ ਵਾਸਤੇ। ਅਸੀਂ ਜਦੋਂ ਵੀ ਕਿਤੇ ਸਮਾਗਮ ਤੇ ਜਾਂਦੇ ਹਾਂ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਇੱਕ ਅੱਖਰ ਨੂੰ, ਇੱਕ ਇੱਕ ਸ਼ਬਦ ਨੂੰ, ਇੱਕ ਇੱਕ ਸਾਧਨਾ ਨੂੰ, ਇੱਕ ਇੱਕ ਧਾਰਨਾ ਨੂੰ ਸੋਚ ਕੇ, ਸਮਝ ਕੇ, ਅੰਦਰ ਧਾਰ ਕੇ ਸੁਣੋ। ਇਸ ਤਰ੍ਹਾਂ ਸੁਣੋ ਕਿ ਮੇਰੇ ਲਈ ਇਹ ਕਹੀ ਜਾ ਰਹੀ ਹੈ, ਇਹ ਮੇਰੇ ਲਈ ਹੀ ਬਣੀ ਹੈ, ਕਿਉਂਕਿ ਤੁਸੀਂ ਉਸ ਕਾਇਨਾਤ, ਉਸ ਕੁਦਰਤ ਦੀ ਇੱਕ ਅੰਸ਼ ਹੋ। ਚੇਤਨਾ, ਜੀਵ ਆਤਮਾ, ਮਾਈਂਡ, ਕੌਨਸ਼ੀਅਸ ਕਹਿ ਲਓ, ਇਹ ਕੌਨਸ਼ੀਅਸ, ਸਬਕੌਨਸ਼ੀਅਸ, ਅਨਕੌਨਸ਼ੀਅਸ ਦੇ ਨਾਲ ਮਿਲਦੀ ਹੋਈ ਯੂਨੀਵਰਸਲ ਕੌਨਸ਼ੀਅਸ ਦੇ ਨਾਲ ਮਿਲ ਜਾਂਦੀ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਸਕੂਲ ਕਾਲਜਾਂ ਦੀ ਇੱਕ ਮਹਿਫਲ 'ਚ ਲੈਕਚਰ ਵੀ ਦਿੱਤਾ ਸੀ। ਸਾਡੇ ਡਾਇਰੈਕਟਰ ਸਾਹਿਬ ਉਹਨਾਂ ਨੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਸੀ, ਇਹਨਾਂ ਨੂੰ ਮੈਂ ਮੁਬਾਰਕ ਵੀ ਦਿੰਦਾ। ਉਹਦੇ ਵਿੱਚ ਵੀ ਇਸੇ ਦੇ ਪੈਰਲਲ ਗੱਲਾਂ ਬਾਤਾਂ ਹੋਈਆਂ ਸੀ। ਸੋ ਪਿਤਾ ਜੀ ਨੇ ਮੈਨੂੰ ਇਹ ਦੱਸਿਆ ਕਿ ਜਦ ਤੂੰ ਕਿਤੇ ਵੀ ਬੋਲੇਗਾ, ਬੋਲਣ ਤੋਂ ਪਹਿਲਾਂ 10 ਮਿੰਟ ਵਾਸਤੇ ਧਿਆਨ ਮਾਰੀਂ ਕਿ ਚਾਰੇ ਪਾਸੇ ਸੰਗਤਾਂ ਕਿਸ ਲਹਿਜੇ 'ਚ, ਕਿਸ ਅੰਦਾਜ਼ ਵਿੱਚ ਬੈਠੀਆਂ ਨੇ, ਤੈਨੂੰ ਆਈਡੀਆ ਹੋ ਜਾਊਗਾ ਕਿ ਉਹ ਸੁਣਨਾ ਕੀ ਚਾਹੁੰਦੇ ਨੇ, ਉਹ ਕੀ ਜਾਣਨਾ ਚਾਹੁੰਦੇ ਨੇ। ਤੇਰੇ ਅੰਦਰ ਉਹ ਐਨਰਜੀ ਦੀਆਂ ਵੇਵਸ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਜਦੋਂ ਤੁਹਾਡੇ ਅੰਦਰੋਂ ਡਰ ਖਤਮ ਹੋ ਗਿਆ, ਜਦੋਂ ਤੁਹਾਡੇ ਅੰਦਰੋਂ ਹੰਕਾਰ ਖਤਮ ਹੋ ਗਿਆ, ਇਹ ਦੋ ਮੇਨ ਚੀਜ਼ਾਂ ਨੇ ਜਿਹੜੀਆਂ ਸਾਡੀ ਭੂਤਨੀ ਘੁਮਾਈ ਰੱਖਦੀਆਂ ਨੇ। ਅਸੀਂ ਅੱਗੇ ਪਿੱਛੇ ਦੌੜਦੇ ਕਿੰਨਾ ਮਰਜ਼ੀ ਮਨ ਨੂੰ ਟਿਕਾ ਲਈਏ, ਲੇਕਿਨ ਫਿਰ ਉਹਦੇ ਵਿੱਚ ਵੀ ਆ ਜਾਂਦਾ ਮੈਂ ਤਾਂ ਬੜਾ ਸਿੱਧ ਪੁਰਸ਼ ਹਾਂ, ਮੈਂ ਤਾਂ ਬੜਾ ਉੱਚਾ ਸੁਆਮੀ ਹਾਂ, ਮੇਰੇ ਮੂਹਰੇ ਐਂ ਹੋਣਾ ਚਾਹੀਦਾ, ਮੇਰੇ ਮੂਹਰੇ ਆਹ ਹੋਣਾ ਚਾਹੀਦਾ, ਮੇਰੇ ਨਾਲ 100 ਬੰਦਾ ਚੱਲਣਾ ਚਾਹੀਦਾ, ਮੈਂ ਜਿੱਥੇ ਜਾਵਾਂ ਪਹਿਲਾਂ ਮੇਰੇ ਤੋਂ ਜਾਣ ਤੋਂ ਪਹਿਲਾਂ ਉੱਥੇ ਝੰਡੇ ਲੱਗੇ ਹੋਣ। ਉਹ ਕੀ ਝੰਡੇ ਕੀ ਨੇ? ਤੁਹਾਡੀ ਈਗੋ ਜਾ ਰਹੀ ਹੈ ਤੁਹਾਡੇ ਅੱਗੇ ਅੱਗੇ, ਤੁਹਾਡੀ ਈਗੋ ਜਾ ਰਹੀ ਹੈ, ਤੁਹਾਡਾ ਹੰਕਾਰ ਤੁਰਿਆ ਜਾ ਰਿਹਾ। ਜਿਹੜੇ ਸੱਚੇ ਦਿਲ ਵਾਲੇ ਨੇ, ਜਿਨ੍ਹਾਂ ਦੇ ਅੰਦਰ ਸੱਚ ਦੀ ਖੁਆਇਸ਼ ਹੈ ਜਾਣਨ ਦੀ, ਉਹ ਦੂਰ ਤੋਂ ਹੀ ਦੇਖ ਲੈਣਗੇ ਕਿ ਨਹੀਂ, ਇੱਥੇ ਮੇਰੇ ਪਰਪਸ ਦੀ ਕੋਈ ਗੱਲ ਨਹੀਂ ਹੈ, ਇੱਥੇ ਮੇਰੀ ਚਾਹਤ ਦੀ ਕੋਈ ਗੱਲ ਨਹੀਂ ਹੈ। ਲੇਕਿਨ ਜੋ ਖੁਦਗਰਜ਼ ਲੋਕ ਨੇ ਕਿ ਇਹਨਾਂ ਨਾਲ ਮਿਲ ਕੇ ਮੈਨੂੰ ਆਹ ਪਦਾਰਥ ਦਾ ਫਾਇਦਾ ਹੋ ਜੂ ਜਾਂ ਆਹ ਹੋ ਜੂਗਾ, ਉਹ ਜ਼ਰੂਰ ਉਹਨਾਂ ਦੇ ਨਾਲ ਹੋ ਜਾਣਗੇ। ਸੱਚ ਦੀ ਖੋਜ, ਪਰਮਾਤਮਾ ਦੀ ਖੋਜ, ਪ੍ਰੇਮ ਦੀ ਖੋਜ, ਆਤਮਾ ਦੀ ਖੋਜ, ਇਹ ਸਾਰੀਆਂ ਖੋਜਾਂ ਇੱਕ ਚੀਜ਼ 'ਚ ਜਾ ਕੇ ਰਲ ਜਾਂਦੀਆਂ, ਉਸ ਵੱਡੇ ਬ੍ਰਹਿਮੰਡ ਤੇ ਉਸ ਦੇ ਮਾਲਕ, ਉਸ ਦੇ ਬਾਨੀ, ਜੋ ਸਾਡੇ ਬਾਹਰ ਨਹੀਂ ਅੰਦਰ ਹੀ ਹੈ। ਗੱਲ ਇੰਨੀ ਸਿੰਪਲ ਹੈ ਕਿ ਇਸ ਵੇਲੇ ਤੁਸੀਂ ਸਾਰੇ ਮੰਨਦੇ ਹੋ ਕਿ ਰੇਡੀਓ ਵੇਵਸ, ਟੈਲੀਵਿਜ਼ਨ ਵੇਵਸ ਹਰ ਥਾਂ ਤੇ ਚੱਲ ਰਹੀਆਂ ਨੇ, ਲੇਕਿਨ ਜੇ ਆਪਣੀ ਚੈਨਲ ਨੂੰ ਘੁਮਾ ਕੇ ਉਹਦੇ ਨਾਲ ਲਾ ਲਾਂਗੇ ਤਾਂ ਸਾਨੂੰ ਰੇਡੀਓ ਸੁਣਨ ਲੱਗ ਪਊਗਾ ਜਿਹੜਾ ਅਸੀਂ ਚਾਹੁੰਦੇ ਹਾਂ। ਜੇ ਚੈਨਲ ਨੂੰ ਲਾ ਲਾਂਗੇ ਤਾਂ ਉਹ ਸਾਨੂੰ ਦੇਖਣ ਲੱਗ ਪਊਗੀ ਜੋ ਅਸੀਂ ਚਾਹੁੰਦੇ ਹਾਂ। ਜੇ ਅਸੀਂ ਉਹਨੂੰ ਟਿਊਨ ਹੀ ਨਹੀਂ ਕਰਨਾ, ਫਿਰ ਕਹੀ ਜਾਣਾ ਸਾਨੂੰ ਤਾਂ ਕੁਛ ਨਹੀਂ ਦਿਖਦਾ। ਜੇ ਅਸੀਂ ਆਪਣੇ ਮਨ ਦੇ ਅੰਦਰ ਹੋਰ ਵਿਚਾਰ ਲਈ ਫਿਰਦੇ ਹਾਂ, ਇੱਧਰੋਂ ਵਿਆਖਿਆ ਕਰਨ ਵਾਲੇ ਤੁਹਾਨੂੰ ਕੁਛ ਦੱਸ ਰਹੇ ਨੇ, ਹੁਣੇ ਪਿਤਾ ਜੀ ਨੇ ਨਾਮ ਜਪਣ ਦੀ ਵਿਧੀ ਸਿਖਾਈ, ਥੋੜ੍ਹੀ ਦੇਰ ਨੂੰ ਉੱਥੇ ਜਾ ਕੇ ਕਹਿਣਾ ਵੀ ਉਹ ਕਿਵੇਂ ਦੱਸਿਆ ਸੀ ਉਹਨਾਂ ਨੇ ਵੀ ਸਾਹ ਅੰਦਰ ਨੂੰ ਲੈਣਾ ਕਿ ਇਕੱਠਾ ਇੱਕੋ ਵਾਰ ਲੈ ਲੈਣਾ। ਜੋ ਤੁਸੀਂ ਪੂਰੇ ਇੱਕ ਮਿੱਕ ਹੋ ਕੇ ਇੱਕ ਚੀਜ਼ ਨੂੰ ਨਹੀਂ ਸੁਣੋਗੇ, ਇਹਦਾ ਮਤਲਬ ਤੁਸੀਂ ਹਾਲੇ ਤਿਆਰ ਨਹੀਂ ਹੋ। ਜਿੱਦਣ ਇਸ ਤਿਆਰੀ 'ਚ ਤੁਸੀਂ ਪਰਪੱਕ ਹੋਗੇ, ਤੁਸੀਂ ਕਹੋਗੇ ਮੈਂ ਤਾਂ ਇੱਕ ਇੱਕ ਪਲ ਦਾ ਆਨੰਦ ਲੈ ਰਿਹਾ, ਮੈਂ ਤਾਂ ਭੁੱਖ ਵੀ ਮਿਟ ਗਈ, ਮੇਰੀ ਪਿਆਸ ਵੀ ਖਤਮ ਹੋ ਗਈ, ਮੈਨੂੰ ਜੋ ਚਾਹੀਦਾ ਸੀ ਮੈਂ ਸਭ ਕੁਝ ਮਿਲ ਗਿਆ। ਇਹ ਸਮਾਗਮ ਹੋਰ ਲੱਗਣ, ਤੁਸੀਂ ਫੇਰ ਉਸ ਵੇਲੇ ਸਮਝ ਲਓ ਤੁਸੀਂ ਜਗਿਆਸਾ ਤੋਂ ਜਗਿਆਸੂ ਬਣ ਗਏ। ਹਾਲੇ ਕਹਾਣੀ ਖਤਮ ਨਹੀਂ ਹੋਈ, ਹਾਲੇ ਜਗਿਆਸੂ ਬਣੇ ਆ। ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਹੁਣ ਇਹ ਤੋਂ ਅਗਲਾ ਸਟੈਪ ਕੀ ਹੋਊਗਾ, ਕੌਣ ਮੈਨੂੰ ਦੱਸਿਆ ਕਿ ਹੁਣ ਅੱਗੇ ਕਿੱਥੇ ਨੂੰ ਜਾਣਾ ਹੈ।
ਸਾਡੇ ਸੱਚੇ ਪਾਤਸ਼ਾਹ, ਸਾਡੇ ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਇੱਕ ਪੰਕਤੀ ਵਿੱਚ, ਇੱਕ ਇੱਕ ਅੰਗ ਦੇ ਉੱਤੇ ਇਹ ਸਾਰਾ ਰਾਹ ਤੁਹਾਨੂੰ ਦੱਸਿਆ ਹੋਇਆ ਹੈ। ਇਹ ਸਾਰਾ ਮੁਕਤੀ ਦਾ ਰਸਤਾ, ਇਹ ਮਾਰਗ ਚੰਗੀ ਤਰ੍ਹਾਂ ਸਮਝਾਇਆ ਹੋਇਆ ਹੈ। ਤੁਸੀਂ ਕਿਤੋਂ ਵੀ ਕਿਸੇ ਅੰਗ ਤੋਂ ਕੁਝ ਪੜ੍ਹ ਲਓ, ਉਹਨੂੰ ਦੇਖੋ ਅਜ਼ਮਾ ਕੇ, ਪੜ੍ਹ ਕੇ ਅੱਗੇ ਨਾ ਤੁਰ ਜਾਓ। ਇੱਕ ਪੰਕਤੀ ਨੂੰ ਲੈ ਲਓ ਆਪਣੇ ਤੇ ਅਪਣਾਉਣਾ ਸ਼ੁਰੂ ਕਰਕੇ ਦੇਖੋ, ਮੈਂ ਕਰਕੇ ਦੇਖਿਆ। ਇੱਕ ਪੰਕਤੀ ਲੈ ਲਓ ਜਿਹੜੀ ਵੀ ਤੁਹਾਨੂੰ ਵਾਕ ਆ ਗਿਆ, ਚਲੋ ਜ਼ਿਆਦਾ ਨਹੀਂ, ਅੱਜ ਦਾ ਦਿਨ ਮੈਂ ਇਸ ਵਾਕ ਦੇ ਉੱਤੇ ਹੀ ਲੰਘਾਉਣਾ ਹੈ। ਅੱਜ ਦਾ ਦਿਨ ਮੇਰੀ ਸਮਝ ਲਓ ਡੋਨੇਸ਼ਨ ਲਾਈਫ ਦੀ ਇਹਦੇ ਉੱਤੇ ਹੀ ਹੈ ਨਿਰਭਰ। ਇਹ ਨਾ ਹੋਵੇ ਵੀ ਵਾਕ ਲੈ ਲਿਆ, ਹਾਂ ਬਈ ਚਲੋ ਉੱਥੇ ਜਾਣਾ, ਉੱਧਰ ਜਾਣਾ, ਇਹ ਕਰਨਾ, ਉਹ ਕਰਨਾ, ਉਹ ਵਾਕ ਦਾ ਯਾਦ ਨਹੀਂ ਰਿਹਾ ਵੀ ਅੱਜ ਵਾਕ ਕੀ ਆਇਆ ਸੀ। ਫੇਰ ਕਹੋਗੇ ਵੀ ਸਾਡਾ ਮਨ ਨਹੀਂ ਜੁੜਦਾ, ਸਾਨੂੰ ਆਹ ਹੈ ਜੀ, ਸਾਨੂੰ ਸਾਡੇ ਤੇ ਸਿਰ ਤੇ ਹੱਥ ਰੱਖੋ ਜੀ, ਕੁਛ ਕਰ ਦਿਓ ਜੀ, ਆਹ ਕਰ ਦਿਓ ਜੀ। ਉਹ ਤੁਸੀਂ ਮਨ ਨੂੰ ਸੱਚਾਈ ਨੂੰ ਲੈ ਕੇ ਆਓ ਤਾਂ ਸਹੀ ਇੱਕ ਵਾਰੀ। ਕਿਸੇ ਮਹਾਂਪੁਰਖ ਕੋਲ ਆ ਜਾਓ, ਇੱਥੇ ਆ ਜਾਓ, ਸਾਰੇ ਮੇਰੇ ਕੋਲ ਮਹਾਂਪੁਰਖ ਬੈਠੇ ਨੇ ਇੱਥੇ, ਕਿਸੇ ਨਾਲ ਤੁਸੀਂ ਬੈਠ ਕੇ ਗੱਲ ਕਰ ਲਿਓ, ਤੁਹਾਡੇ ਜਦੇ ਉਸ ਗੱਲ ਦੀ ਤੁਸੀਂ ਹੈਰਾਨ ਹੋ ਜਾਓਗੇ ਜੇ ਤੁਹਾਡੇ ਅੰਦਰ ਸੱਚੀ ਭਾਵਨਾ ਹੈ ਕਿ ਤੁਹਾਨੂੰ ਜਵਾਬ ਮਿਲ ਗਿਆ। ਉਹ ਭਾਵੇਂ ਕਿਸੇ ਹੋਰ ਨੂੰ ਜਵਾਬ ਦਿੰਦੇ ਹੋਣ। ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਮੇਰੇ ਪਾਸ ਇੱਕ ਬਹੁਤ ਚੰਗੀ ਹਸਤੀ ਆਏ ਹੋਏ ਸੀ। ਉਹ ਕਹਿੰਦੇ ਮੈਂ ਤੁਹਾਤੋਂ ਥੋੜ੍ਹੇ ਜਿਹੇ ਕੁਐਸਚਨ ਕਰਨੇ ਨੇ। ਮੈਂ ਠੀਕ ਹੈ ਜੀ। ਇਹ 25 ਤਰੀਕ ਦੀ ਗੱਲ ਹੈ ਜਦੋਂ ਬਾਬਾ ਜਸਵਿੰਦਰ ਸਿੰਘ ਜੀ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਘਰ। ਮੈਂ 2 ਮਿੰਟ ਲਈ ਆ ਸਕਦਾ? ਮੈਂ ਕਿਹਾ ਆ ਜਾਓ ਜੀ। ਬੈਠ ਗਏ। ਉੱਥੇ ਹੋਰ ਵੀ ਬੈਠੇ ਸੀ ਸੱਜਣ। ਮੈਂ ਹਾਲੇ ਉਹਨਾਂ ਦੀ ਗੱਲ ਨਹੀਂ ਸੀ ਸੁਣੀ, ਮੈਂ ਗੱਲਾਂ ਬਾਤਾਂ ਕਰਦਾ ਰਿਹਾ। ਉਸ ਤੋਂ ਬਾਅਦ 1 ਘੰਟਾ ਗੱਲਾਂ ਤੋਂ ਬਾਅਦ ਮੈਂ ਕਿਹਾ ਜੀ ਆਮ ਸੌਰੀ, ਤੁਹਾਡਾ ਮੈਨੂੰ ਪਤਾ ਨਹੀਂ ਸੀ ਤੁਸੀਂ ਬਿਜ਼ੀ ਹੋਵੋਗੇ, ਦੱਸੋ ਤੁਹਾਡਾ ਕੀ ਸਵਾਲ ਹੈ? ਕਹਿੰਦੇ ਮੇਰੇ ਇੱਕ ਸਵਾਲ, ਮੇਰੇ ਤਾਂ ਸਾਰੇ ਸਵਾਲਾਂ ਦਾ ਜਵਾਬ ਮੈਨੂੰ ਆ ਹੀ ਗਿਆ। ਮੈਂ ਬੜਾ ਹੈਰਾਨ, ਕਹਿੰਦਾ ਤੁਸੀਂ ਦੱਸਿਆ ਤਾਂ ਕਿਸੇ ਨੂੰ ਹੈ ਪਰ ਮੇਰੇ ਸਵਾਲ ਸੀ। ਹੁਣ ਕੀ ਸੀਗਾ? ਉਹ ਸੱਚੀ ਭਾਵਨਾ ਦੇ ਨਾਲ ਇਨਸਾਨ ਆਇਆ। ਸੱਚੀ ਭਾਵਨਾ ਕਿਸੇ ਵੀ ਕਿਵੇਂ ਵੀ ਕਹਿ ਲਓ, ਚਾਹੇ ਮੇਰੇ ਪਿਤਾ ਜੀ ਦੀ, ਚਾਹੇ ਸੰਤ ਮਹਾਰਾਜ ਰਾੜੇ ਸਾਹਿਬ ਵਾਲਿਆਂ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਦੀ ਮੇਰੇ ਤੇ ਮਿਹਰ ਹੋਈ ਕਿ ਗੱਲਾਂ ਗੱਲਾਂ ਦੇ ਵਿੱਚ ਦੀ ਉਹਨੂੰ ਉਹਦਾ ਜਵਾਬ ਮਿਲ ਗਿਆ ਤੇ ਹੋਰ ਦੋਨਿਆਂ ਨੂੰ ਉਹਨਾਂ ਦੇ ਜਵਾਬ ਮਿਲ ਗਏ। ਇੱਥੇ ਮੈਂ ਕਈ ਵਾਰੀ ਬੈਠਾ ਹੁੰਦਾ, ਜਦੋਂ ਕੀਰਤਨ ਹੋ ਰਿਹਾ ਹੁੰਦਾ, ਮੈਨੂੰ ਕਈ ਸਵਾਲ ਪੈਦਾ ਹੋਣ ਦੀ ਕੋਸ਼ਿਸ਼ ਹੁੰਦੀ ਹੈ, ਉਹ ਨਾਲ ਹੀ ਉਹਨਾਂ ਦਾ ਜਵਾਬ ਵੀ ਆ ਜਾਂਦਾ ਹੈ। ਲੇਕਿਨ ਚਾਹਤ ਤੁਹਾਡੀ ਸੱਚੀ ਚਾਹੀਦੀ ਹੈ, ਸਲਾਹ ਤੁਹਾਡੇ ਮਨ ਦੀ ਸੱਚੀ ਚਾਹੀਦੀ ਹੈ। ਇਹ ਨਹੀਂ ਅੰਦਰੋਂ ਕੁਛ ਹੋਰ ਉੱਪਰੋਂ ਕੁਛ ਹੋਰ, ਦੇਖਦੇ ਹਾਂ ਕੀ ਕਹਿੰਦੇ ਨੇ। ਅੱਜ ਦੇਖਦੇ ਹਾਂ ਮਨਜੀਤ ਸਿੰਘ ਕੀ ਕਹਿੰਦਾ ਹੈ। ਮਨਜੀਤ ਸਿੰਘ ਕੋਈ ਬਾਹਰਲੀਆਂ ਅਸਮਾਨ ਨੂੰ ਉਤਰੀਆਂ ਗੱਲਾਂ ਤੇ ਨਹੀਂ ਕਹਿ ਰਿਹਾ, ਇਹ ਤਾਂ ਉਹੀ ਕਹਿ ਰਿਹਾ ਜੋ ਆਪਾਂ ਸਾਰਿਆਂ ਮਹਾਂਪੁਰਖਾਂ ਤੋਂ, ਮੇਰੇ ਪਿਤਾ ਜੀ ਤੋਂ ਤੁਸੀਂ ਸੁਣਦੇ ਆਏ ਹੋ।
ਅੱਜ ਦੁਨੀਆ ਦੇ ਵਿੱਚ ਕਿੰਨੇ ਵੀਡੀਓ, ਕਿੰਨਾ ਇਲੈਕਟ੍ਰੋਨਿਕਸ ਦਾ ਮੀਡੀਆ ਹੈ। ਪਿਤਾ ਜੀ ਦਾ ਜੋ ਮੀਡੀਆ ਹੈਗਾ, ਉਹਨਾਂ ਨੇ ਜੋ ਡਿਸਟਰੀਬਿਊਟ ਕੀਤਾ, ਧੰਨਵਾਦ ਬਾਬਾ ਗੁਰਦੀਪ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਨੇ ਹਿੰਮਤ ਕਰਕੇ ਸਾਰੇ ਵੀਡੀਓ ਬਣਾਏ, ਚੈਨਲ ਚਲਾਏ ਅਤੇ ਦੁਨੀਆ ਤੱਕ ਉਹ ਮੈਸੇਜ ਇਸ ਵੇਲੇ ਜਾ ਰਿਹਾ ਹੈ। ਪਹਿਲਾਂ ਉਹਨਾਂ ਨੇ ਵੀਡੀਓ ਦੇ ਰੂਪ 'ਚ ਕੱਢਿਆ, ਮੈਗਜ਼ੀਨ ਦੇ ਰੂਪ 'ਚ ਕੱਢਿਆ, ਟੇਪਾਂ ਦੇ ਰੂਪ ਵਿੱਚ ਕੱਢਿਆ। ਹਰ ਵਾਰੀ ਮੇਰੇ ਨਾਲ ਸਲਾਹ ਕਰਦੇ ਸੀ, ਹੁਣ ਆਹ ਛੋਟੀਆਂ ਛੋਟੀਆਂ ਟੇਪਾਂ ਆ ਗਈਆਂ, ਹੁਣ ਆਹ ਵੀਡੀਓ ਚੱਲ ਪਏ। ਮੈਂ ਕਿਹਾ ਪਿਤਾ ਜੀ, ਮੀਡੀਆ ਦੇ ਨਾਲ, ਯੁੱਗ ਦੇ ਨਾਲ ਹੋ ਕੇ ਚੱਲੋਗੇ, ਤੁਹਾਨੂੰ ਹਰ ਇੱਕ ਦਾ, ਇੱਕ ਬੱਚੇ ਦਾ ਵੀ ਕੁਐਸਚਨ ਸਮਝ ਆ ਜਾਊਗਾ। ਹਰ 10 ਸਾਲ ਬਾਅਦ ਯੁੱਗ ਵਿੱਚ ਚੇਂਜ ਆਉਂਦੀ ਹੈ, ਹਰ 50 ਸਾਲ ਬਾਅਦ ਟੋਟਲ ਪਰਿਵਰਤਨ ਹੋ ਜਾਂਦਾ ਹੈ। ਉਸ ਵੇਲੇ ਫਿਰ ਜਿਹਨਾਂ ਦੀਆਂ ਉਮਰਾਂ ਬੜੀਆਂ, ਸਾਡੇ ਵੇਲੇ ਤਾਂ ਐ ਨਹੀਂ ਸੀ ਹੁੰਦਾ, ਇਹ ਅੱਜ ਕੱਲ੍ਹ ਕੁਝ ਹੋਰ ਹੀ ਹੋ ਰਿਹਾ ਹੈ। ਨਹੀਂ, ਤੁਸੀਂ ਉਹਦੇ ਨਾਲ ਤਬਦੀਲ ਹੁੰਦੇ ਚਲੇ ਜਾਓ, ਤੁਸੀਂ ਅੱਜ ਵੀ ਉਹੀ ਰਹੋਗੇ ਜੋ ਅੱਜ ਤੋਂ 50 ਸਾਲ ਪਹਿਲਾਂ ਸੀ। ਬੱਚਿਆਂ ਉਹਨਾਂ ਵਰਗੇ ਬਣ ਜਾਓ। ਤੁਸੀਂ ਕਿਸੇ ਤੋਂ ਘੱਟ ਨਹੀਂ ਹੋ ਜੋ ਤੁਸੀਂ ਬੈਠੇ ਹੋ, ਤੁਸੀਂ ਸਭ ਇਕੁਅਲ ਲੈਵਲ ਤੇ ਹੋ। ਤੁਹਾਡੇ ਅੰਦਰ ਵੀ ਉਹੀ ਚੇਤਨਾ ਜੋ ਮੇਰੇ ਅੰਦਰ ਹੈ, ਜੋ ਇੱਥੇ ਸਾਰੇ ਸਟੇਜ ਤੇ ਬੈਠਿਆਂ ਦੇ ਉੱਤੇ ਹੈ। ਲੇਕਿਨ ਇਸ ਚੇਤਨਾ ਨੂੰ ਅਵਚੇਤਨਾ ਦੇ ਨਾਲ ਮਿਲਾ ਕੇ ਉਸ ਬ੍ਰਹਿਮੰਡ ਦੇ ਨਾਲ ਜੋੜਨਾ, ਬਸ ਗੱਲ ਇੰਨੀ ਹੈ। ਇਹਦੇ ਲਈ ਥੋੜ੍ਹੀ ਜਿਹੀ ਸਾਧਨਾ ਦੀ ਲੋੜ ਹੈ, ਜਿਵੇਂ ਪਿਤਾ ਜੀ ਨੇ ਦੱਸਿਆ ਸੀ, ਬੜੇ ਸੌਖੇ ਤਰੀਕੇ ਨਾਲ ਉਹਨਾਂ ਨੇ ਦੱਸਿਆ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਇਹੀ ਦੱਸਣਾ ਆ ਵੀ ਆਪਾਂ ਆਪਣੀ ਸੋਚ ਨੂੰ ਸੁੱਚੀ ਕਰਕੇ ਇੱਕ ਕਦਮ ਪੱਟ ਕੇ ਤਾਂ ਦੇਖੀਏ। ਸੋਚ ਨੂੰ ਟੋਟਲੀ ਜ਼ੀਰੋ ਕਰਕੇ, ਨੈਗਲੈਕਟ ਕਰਕੇ ਇੱਕ ਕਦਮ ਪੱਟ ਕੇ ਤਾਂ ਦੇਖੀਏ, ਫੇਰ ਦੇਖੋ ਕੀ ਬਣਦਾ ਹੈ। ਉਸ ਵੇਲੇ ਫਿਰ ਇਹ ਸ਼ਬਦ ਦੀ ਤੁਹਾਨੂੰ ਸੱਚਾਈ ਪਤਾ ਲੱਗੂਗੀ। ਮੈਂ ਪੜ੍ਹਦਾ, ਸਾਰੇ ਵੀਰਾਂ ਅੱਗੇ ਦਰਖਾਸਤ ਹੈ ਮੇਰੇ ਨਾਲ ਪੜ੍ਹਨ, ਫਿਰ ਸਾਰੀਆਂ ਬੀਬੀਆਂ ਖੁੱਲ੍ਹੇ ਦਿਲ ਨਾਲ ਪੜ੍ਹਨ। ਲੇਕਿਨ ਪੜ੍ਹਨ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਹਦਾਇਤ ਦੇ ਦੇਵਾਂ। ਇਸ ਵੇਲੇ ਜ਼ਿਆਦਾ ਨਹੀਂ, ਆਪਾਂ 5 ਮਿੰਟ ਦੀ ਕਿਰਿਆ ਕਰਾਂਗੇ। ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰ ਲਓ, ਅੱਖਾਂ ਬੰਦ ਕਰ ਲਓ। Don't stare at me, look at in self. ਆਪਣੇ ਅੰਦਰ ਦੇਖੋ, ਮੇਰੇ ਵੱਲ ਝਾਕਣ ਦੀ ਲੋੜ ਨਹੀਂ ਹੈ, ਦੇਖਣ ਦੀ ਲੋੜ ਨਹੀਂ, ਮੈਂ ਤਾਂ ਬੈਠਾ ਹੀ ਹਾਂ ਤਸਵੀਰ ਬਣਿਆ। ਜੋ ਮੈਂ ਹੁਣ ਕਹੂੰਗਾ ਉਹ ਕੰਨਾਂ ਰਾਹੀਂ ਸੁਣ ਕੇ ਉਵੇਂ ਉਵੇਂ ਕਰਦੇ ਰਹੋ। ਆਪਣੇ ਮਨ ਦੇ ਵਿੱਚੋਂ ਇੱਥੋਂ ਥੋੜ੍ਹੀ ਦੇਰ ਵਾਸਤੇ ਆ ਜੋ ਦਿਮਾਗ ਦੇ ਵਿੱਚ ਵੇਵਸ ਚੱਲ ਰਹੀਆਂ ਨੇ ਨਾ, ਇਹਨਾਂ ਨੂੰ ਕਹੋ ਆਲਾ ਮੈਂ ਕੱਢ ਕੇ ਇੱਥੇ ਰੱਖ ਦਿੰਦਾ। ਬੀਬੀਆਂ ਭੈਣਾਂ ਨੇ ਚਲੋ ਆ ਮੈਂ ਕੱਢ ਕੇ ਇੱਥੇ ਨੂੰ ਪਰਸ 'ਚ ਪਾ ਲੈਣੀ ਉਨੀ ਦੇਰ ਵਾਸਤੇ।
ਹੁਣ ਮੇਰਾ ਦਿਮਾਗ ਖਾਲੀ ਹੈ, ਹੁਣ ਮੇਰੇ ਅੰਦਰ ਕੋਈ ਸੋਚ ਨਹੀਂ ਰਹੀ। ਮੈਂ ਆਪਣੇ ਮਨ ਨੂੰ ਸੁੱਚਾ ਕਰਨਾ ਚਾਹੁੰਦਾ, ਮੈਂ ਆਪਣੇ ਮਨ ਨੂੰ ਸੱਚ ਦੇ ਨੇੜੇ ਲਿਜਾਣਾ ਚਾਹੁੰਦਾ, ਮੈਂ ਆਪਣੇ ਮਨ ਨੂੰ ਉਹ ਕਦਮ ਪੱਟਣਾ ਚਾਹੁੰਦਾ ਜਿੱਥੇ ਕੀ ਕਿਹਾ ਸੀ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪੜੋ ਵੀਰੋ ਸਾਰੇ ਹੋ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਾਰੀਆਂ ਬੀਬੀਆਂ ਪੜੋ, ਅੱਖਾਂ ਬੰਦ, ਕੋਈ ਖਿਆਲ ਨਾ ਰਹੇ। ਸਾਰੇ ਵੀਰ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਵਾਹਿਗੁਰੂ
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 ਵਾਹਿਗੁਰੂ।
ਵਾਹਿਗੁਰੂ।
ਇਹੀ ਵਾਹਿਗੁਰੂ ਨੂੰ ਹੁਣ ਆਪਣੇ ਕੰਠ ਵਿੱਚ ਬੋਲੋ, ਬੁੱਲਾਂ ਤੋਂ ਆਵਾਜ਼ ਨਾ ਆਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹੀ ਆਵਾਜ਼ ਹੁਣ ਸਿਰਫ ਦਿਲ ਵਿੱਚ ਆਵੇ, ਨਾ ਬੁੱਲਾਂ ਤੇ ਆਵੇ, ਨਾ ਕੰਠ ਵਿੱਚ ਆਵੇ। ਇੱਥੇ ਹੁਣ ਫੋਕਸ ਕਰ ਲਓ, ਟੋਟਲ ਫੋਕਸ। ਇਹ ਤੁਹਾਡਾ ਪਹਿਲਾ ਸੱਚਾ ਕਦਮ ਹੋਊਗਾ ਜੇ ਤੁਸੀਂ ਫੋਕਸ ਕਰ ਲਿਆ। ਜੁੜ ਜਾਵੋ ਇੱਥੇ, ਇੱਥੇ ਹੀ ਰਹਿ ਜਾਓ। ਵਾਹਿਗੁਰੂ ਦੀ ਧੁਨੀ ਖਤਮ ਨਾ ਹੋਵੇ, ਚੱਲਦੀ ਰਵੇ, ਚੱਲਦੀ ਰਵੇ, ਚੱਲਦੀ ਰਵੇ, ਹਿਰਦੇ ਵਿੱਚ ਚੱਲਦੀ ਰਵੇ। ਚਰਨ ਸ਼ਰਨ ਗੁਰੂ ਸਾਰੇ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਬਿਰਤੀ ਨੂੰ, ਇਸੇ ਸੰਕਲਪ ਨੂੰ, ਇਸੇ ਚਾਹਤ ਨੂੰ ਆਪਣੇ ਅੰਦਰ ਬਣਾ ਕੇ ਰੱਖਿਓ। ਹੁਣ ਤੁਸੀਂ ਅੱਗੇ ਕੀਰਤਨ ਸੁਣੋ, ਇਸੀ ਭਾਵਨਾ ਨਾਲ ਬੈਠ ਕੇ ਸੁਣੋ। ਕੱਲ੍ਹ ਨੂੰ ਫੇਰ ਦੀਵਾਨ ਸਜਣਗੇ, ਆ ਇਸੇ ਭਾਵਨਾ ਦੇ ਨਾਲ ਤੁਸੀਂ ਸਾਰੇ ਦੀਵਾਨਾਂ ਦਾ ਆਨੰਦ ਲੈਣਾ, ਸਿੱਖਿਆ ਲੈਣੀ, ਤੇ ਫੇਰ ਉਸ ਤੋਂ ਬਾਅਦ ਪਰਸੋਂ ਨੂੰ ਦੀਵਾਨ ਹੋਣਗੇ, ਉਹਨਾਂ ਵਿੱਚ ਵੀ ਇਸੇ ਤਰ੍ਹਾਂ ਤੁਸੀਂ ਇੱਕ ਭਾਵ ਹੋ ਕੇ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਇੱਕ ਕਦਮ ਪੱਟ ਲਓ, ਉਹ ਬ੍ਰਹਮੰਡ ਤੁਹਾਡੇ ਲਈ 100-100 ਕਦਮਾਂ ਪੱਟੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ।